ਦੋਸਤੋ, ਪਾਣੀ ਉਤਰਨ ਤੋਂ ਬਾਅਦ ਤੁਹਾਡੇ ਲਈ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਬਹੁਤ ਹੀ ਹਾਲਾਤ ਭਿਆਨਕ ਨੇ, ਪਰ ਇੱਕ ਗੱਲ ਜ਼ਰੂਰ ਆ, ਸਾਨੂੰ ਪੰਜਾਬੀਆਂ ਨੂੰ ਖਤਮ ਕਰਨ ਦੇ ਲਈ ਜ਼ਰੂਰੀ ਨਹੀਂ ਗਲਾਂ 'ਚ ਟਾਇਰ ਪਾ ਕੇ ਸਾੜਿਆ ਜਾਵੇ ਸਾਨੂੰ, ਜਾਂ ਐਨਕਾਊਂਟਰ ਕੀਤੇ ਜਾਣ, ਗੋਲੀਆਂ ਮਾਰੀਆਂ ਜਾਣ ਸਾਡੇ, ਜਾਂ ਫਿਰ ਜੇਲ੍ਹਾਂ 'ਚ ਬੰਦ ਕਰਕੇ ਪੰਜਾਬੀ ਖਤਮ ਕੀਤੇ ਜਾਣ। ਪੰਜਾਬੀਆਂ ਨੂੰ ਖਤਮ ਕਰਨ ਦੇ ਲਈ ਇਹ ਸੈਂਟਰ ਸਰਕਾਰ ਕੋਈ ਨਾ ਕੋਈ ਨਵੇਂ ਤਰੀਕੇ ਲੱਭਦੀ ਹੀ ਰਹਿੰਦੀ ਹੈ, ਜਿਵੇਂ ਕਿ ਹੁਣ ਲੱਭਿਆ ਪੰਜਾਬ ਦੇ ਵਿੱਚ ਪਾਣੀ ਛੱਡਣ ਦਾ। ਬਹੁਤ ਹੀ ਭਿਆਨਕ ਤਸਵੀਰਾਂ ਨੇ, ਰਾਵੀ ਦਰਿਆ ਨੇ ਇੰਨੀ ਕੁ ਤਬਾਹੀ ਮਚਾਈ ਹੋਈ ਆ ਕਿ ਪਿੰਡਾਂ ਦੇ ਪਿੰਡ ਤਬਾਹ ਕਰਕੇ ਰੱਖਤੇ। ਇਸ ਟਾਈਮ ਸੇਵਾ ਕਰਨ ਦੀ ਜ਼ਰੂਰਤ ਆ, ਸਾਰਿਆਂ ਦੇ ਨਾਲ ਖੜ੍ਹਨ ਦੀ ਜ਼ਰੂਰਤ ਆ। ਬਾਈ ਦੇ ਖੇਤਾਂ 'ਚ ਖੜ੍ਹੇ ਆ, ਕਮਾਦ ਦੀ ਫਸਲ ਆ ਤੇ 4 ਫੁੱਟ ਰੇਤਾ ਚੜ੍ਹ ਚੁੱਕੀ ਆ। ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਦਾਨੀ ਸੱਜਣਾ ਤੱਕ ਪਹੁੰਚ ਸਕੇ, ਤਾਂ ਇਹਨਾਂ ਵੀਰਾਂ ਦੀ, ਸਾਰਿਆਂ ਦੀ, ਗਰੀਬਾਂ ਦੀ ਮਦਦ ਹੋ ਸਕੇ, ਜ਼ਮੀਨਾਂ ਸਾਫ਼ ਕਰਨ ਦੇ ਲਈ, ਘਰ ਬਣਾਉਣ ਦੇ ਲਈ। ਤੇ ਝੋਨੇ ਦੀ ਫਸਲ 2-4 ਦਿਨਾਂ ਤੱਕ ਵੱਢ ਕੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਸੀ, ਤਾਂ ਕਿੱਥੇ ਹੁਣ ਰੂਟਾਵੀਟਰ ਨਾਲ ਵਿੱਚੇ।